ਕਹਿੰਦੇ ਨੇ ਕਿ ਸਫਲਤਾ ਕਿਸੇ ਚੀਜ਼ ਦੀ ਮੁਹਤਾਜ ਨਹੀਂ ਹੁੰਦੀ, ਮਿਹਨਤ ਕਰਦਾ ਹੈ ਉਹ ਸਫਲ ਜ਼ਰੂਰ ਹੁੰਦਾ ਹੈ। ਇਸ ਵਕਤ ਅਸੀਂ ਅ, ਫਰੀਦਕੋਟ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਜਿੱਥੇ ਕਿ ਚਾय ਦੀ ਟੱਪਰੀ ਚਲਾਉਣ ਵਾਲਾ ਇੱਕ ਵਿਅਕਤੀ ਹੈਗਾ ਹੈ, ਨਾਮ ਹੈ ਧਰਮਪਾਲ ਅਤੇ ਨਾਲ ਉਹਨਾਂ ਦੀ ਬੇਟੀ ਹੈ ਸੀਆ। ਵੱਖਰੀ ਗੱਲ ਇਹ ਹੈ ਤੁਹਾਨੂੰ ਇਹ ਕਹਾਣੀ ਦਿਖਾਉਣ ਦੀ ਸਫਲਤਾ ਦੀ ਕਿ ਆਖਿਰਕਾਰ ਇਨਸਾਨ ਹਾਲਾਤਾਂ ਵਿੱਚੋਂ ਕਿਵੇਂ ਨਿਕਲਦਾ ਹੈ ਅਤੇ ਕਿਸ ਤਰੀਕੇ ਨਾਲ ਇੱਕ ਚਾय ਬਣਾਉਣ ਵਾਲੇ ਦੀ ਬੇਟੀ ਜਿਹੜੀ ਹੈ ਜ਼ਿਲ੍ਹੇ ਵਿੱਚੋਂ ਪਲੱਸ ਟੂ ਵਿੱਚ ਟੋਪ ਕਰਦੀ ਹੈ। ਨਾਲ ਸੀਆ ਮੌਜੂਦ ਹੈ, ਆਪਣੇ ਪਿਤਾ ਦਾ ਜਿਹੜੇ ਹੈਗੇ ਆ ਕੰਮ ਵਿੱਚ ਹੱਥ ਵਟਾਉਂਦੀ ਹੈ ਅਤੇ ਮਿਹਨਤ ਦੀ ਇੱਕ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ, ਆਖਿਰਕਾਰ ਕਿਵੇਂ ਅੱਜ ਪੂਰਾ ਜ਼ਿਲ੍ਹਾ ਸੀਆ ਤੇ ਮਾਣ ਮਹਿਸੂਸ ਕਰ ਰਿਹਾ ਹੈ। ਤਾਂ ਚਾय ਵਾਲੇ ਧਰਮਪਾਲ ਦੀ ਬੇਟੀ ਨੇ ਜ਼ਿਲ੍ਹਾ ਟੋਪ ਕੀਤਾ ਹੈ। ਸਭ ਤੋਂ ਪਹਿਲੇ ਸੀਆ ਨਾਲ ਹੀ ਗੱਲਬਾਤ ਕਰਦੇ ਹਾਂ। ਅ, ਸੀਆ ਬੇਟਾ, ਸਭ ਤੋਂ ਪਹਿਲੇ ਬਹੁਤ ਬਹੁਤ ਮੁਬਾਰਕ।
Thank you sir.
ਕਿਵੇਂ ਰਿਹਾ ਸਾਰਾ ਸਫ਼ਰ ਤੇ ਪਤਾ ਲੱਗਿਆ ਕਿਵੇਂ ਪਤਾ ਲੱਗਿਆ, ਕਿਸ ਤਰੀਕੇ ਦਾ ਰਿਹਾ?
ਬਹੁਤ ਵਧੀਆ ਰਿਹਾ, ਬਹੁਤ ਖੁਸ਼ੀ ਹੁੰਦੀ ਪਈ ਹੈ ਵੀ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ ਇਹ ਸਭ ਹੋਊਗਾ, ਸੁਪਨਾ ਹੀ ਲੱਗਦਾ ਪਿਆ ਸਾਰਾ। ਬਹੁਤ ਖੁਸ਼ੀ ਹੁੰਦੀ ਪਈ ਸਰ।
ਕਿਵੇਂ ਪਤਾ ਲੱਗਿਆ? ਰਿਜ਼ਲਟ ਖੁਦ ਵੇਖਿਆ ਜਾਂ ਫੋਨ ਆਇਆ, ਕਿਵੇਂ ਹੋਇਆ?
ਮੇਰੀ ਮੈਮ ਦਾ ਫੋਨ ਆਇਆ ਸੀਗਾ, ਮੈਮ ਨੇ ਦੱਸਿਆ ਮੈਨੂੰ ਅਤੇ ਸ਼ਾਮ ਨੂੰ ਮੈਮ ਨੇ ਫ ਫਿਰ ਫੋਨ ਕਰਕੇ ਸਕੂਲੇ ਬੁਲਾਇਆ ਸੀਗਾ, ਫਿਰ ਅਸੀਂ ਸਕੂਲ ਗਏ ਸੀਗੇ। ਹਾਂਜੀ।
ਕੀ ਸੋਚਿਆ ਹੈ ਜ਼ਿੰਦਗੀ ਵਿੱਚ, ਕੀ ਕਰਨਾ ਅੱਗੇ, ਹੁਣ ਕੀ ਬਣਨਾ?
ਅੱਗੇ ਮੈਂ ਆਪਣਾ ਹੋਰਟੀਕਲਚਰ 'ਚ ਹੀ ਆਪਣਾ ਫਿਊਚਰ ਸਿਕਿਓਰ ਕਰਨਾ ਚਾਹੁੰਦੀ ਹਾਂ, ਇਹਨੂੰ ਕੰਟੀਨਿਊ ਕਰਨਾ ਚਾਹੁੰਦੀ ਹਾਂ ਅੱਗੇ।
ਤੁਹਾਡੇ ਪਾਪਾ ਚਾय ਬਣਾਉਂਦੇ ਆ, ਲੋਕਾਂ ਨੂੰ ਚਾय ਪਿਲਾਉਂਦੇ ਆ, ਫਿਰ ਤੁਸੀਂ ਕਿਵੇਂ ਮਦਦ ਕਰਦੇ ਹੋ ਉਹਨਾਂ ਦੇ? ਹਿਸਾਬ ਕਿਤਾਬ ਤੁਸੀਂ ਦੇਖਦੇ ਹੋ ਸਾਰਾ?
ਹਾਂਜੀ, ਅਸੀਂ ਦੇਖਦੇ ਹਾਂ, ਹੋਰ ਜੋ ਸਮਾਨ ਵਗੈਰਾ ਹੁੰਦਾ ਅਸੀਂ ਨਾਲ ਹੈਲਪ ਕਰਦੇ ਹਾਂ। ਹਾਂਜੀ।
ਕਿਵੇਂ ਲੱਗ ਰਿਹਾ ਤੁਹਾਡੀ ਸਿਸਟਰ ਦਾ ਤੇ ਤੁਹਾਡਾ ਵੀ ਰਿਜ਼ਲਟ ਸੁਣਿਆ ਬਹੁਤ ਵਧੀਆ ਹੈ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਏਟਥ ਕਲਾਸ 'ਚ, ਹੁਣ ਨਾਈਨਥ 'ਚ ਹੋ ਗਏ।
ਅੱਛਾ, ਅੱਠ ਚ ਕਿੰਨੇ ਆ ਗਏ ਨੰਬਰ?
Ninety two percent.
ਠੀਕ ਹੈ, ਹੁਣ ਆਪਣੀ ਭੈਣ ਤੋਂ ਵੱਧ ਲੈਣੇ, ਘੱਟ ਲੈਣੇ ਅੱਗੇ?
ਵੱਧ ਲੈਣੇ।
ਵੱਧ ਲੈਣੇ।
ਹਾਂਜੀ।
ਠੀਕ ਸਰ, ਤੁਹਾਡਾ ਬੜਾ ਵੱਡਾ ਯੋਗਦਾਨ ਰਿਹਾ ਹੈ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ। ਅਹ ਕਿਵੇਂ ਦੇ ਬੱਚੇ ਰਹੇ ਨੇ ਤੇ ਕਿਸ ਤਰੀਕੇ ਦਾ ਲੱਗ ਰਿਹਾ, ਇੱਕ ਸਕੂਲ ਦਾ ਨਾਮ ਵੀ ਰੋਸ਼ਨ ਹੋਇਆ ਹੈ, ਜ਼ਿਲ੍ਹੇ ਵਿੱਚੋਂ ਅਵਲ ਬੱਚੀਆਂ ਜਿਹੜੀਆਂ ਹੈ?
ਅ, ਸਾਡੇ ਵਾਸਤੇ ਅੱਜ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ ਅ, ਤਕਰੀਬਨ ਮੈਨੂੰ ਚਾਰ ਕੁ ਸਾਲ ਹੋ ਗਏ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਅਹੁਦਾ ਸੰਭਾਲੇ ਨੂੰ। ਤਾਂ ਅਸੀਂ ਆਏ ਸਾਲ ਜਿਹੜਾ ਹੈਗਾ ਇਹ ਤਿਆਰੀ ਕਰਦੇ ਸੀਗੇ। ਪਿਛਲੀ ਵਾਰ ਸਾਡਾ ਇੱਕ ਬੱਚਾ ਜਿਹੜਾ ਮੈਟ 'ਚ ਪਲੱਸ ਟੂ ਦਾ ਸੀ, ਇੱਕ ਨੰਬਰ ਪਿੱਛੇ ਰਹਿ ਗਿਆ ਸੀਗਾ, ਪਰ ਐਨ ਕੇ ਐਸ ਬੇਟੀ ਨੇ, ਦੀਆ ਨੇ ਸਾਡਾ ਜਿਹੜਾ ਹੈਗਾ ਉਹ ਸੁਪਨਾ ਪੂਰਾ ਕੀਤਾ, ਕਿਉਂਕਿ ਅਸੀਂ ਅ, ਜਦੋਂ ਪਲੱਸ ਵਨ ਦੇ ਪੇਪਰ ਹੋ ਜਾਂਦਾ, ਨਾਈਨਥ ਦੇ ਪੇਪਰ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ ਬੱਚਿਆਂ ਦੀ ਮੈਰਿਟ ਦੇ ਅਕੋਰਡਿੰਗ ਜਿਹੜੇ ਸਾਨੂੰ ਲੱਗਦਾ ਹੁੰਦਾ ਨਾਈਨਟੀ ਤੋਂ ਅਬਵ ਬੱਚੇ ਹੁੰਦੇ ਆ, ਫਿਰ ਅਸੀਂ ਉਹਨਾਂ ਨੂੰ ਇੱਕ ਗਰੁੱਪ ਬਣਾਉਂਦੇ ਆ। ਤਾਂ ਉਹਨਾਂ ਦੇ ਗਰੁੱਪ ਦੇ ਵਿੱਚ ਅਸੀਂ ਉਹਨਾਂ ਤਿਆਰੀ ਕਰਾਉਂਦੇ, ਟੀਚਰ ਸਾਹਿਬਾਨ ਜਿਹੜੇ ਹੈਗੇ ਆ ਅਲੱਗ-ਅਲੱਗ ਵਿਸ਼ਿਆਂ ਦੀ ਤਿਆਰੀ ਕਰਾਉਂਦੇ ਆ। ਤਾਂ ਇਹ ਇੱਕ ਉਹਦੀ ਪਲੈਨਿੰਗ ਆ, ਉਹਦਾ ਸਿੱਟਾ ਹੈਗਾ, ਕਿਉਂਕਿ ਮੈਨੂੰ ਅ, ਜਿੱਥੋਂ ਤੱਕ ਪਤਾ ਵੀ ਇਹ ਸ਼ਾਇਦ ਇਹ ਸਕੂਲ ਦਾ ਜਿਹੜਾ ਡਾਕਟਰ ਮਹਿੰਦਰ ਬਰਾੜ ਸਾਂਭੀ ਗਵਰਨਮੈਂਟ ਕੰਨਿਆ ਸਕੂਲ ਫਰੀਦਕੋਟ ਹੈ, ਇਹ ਇਹ ਸ਼ਾਇਦ ਪਹਿਲਾ ਬੱਚਾ ਹੀ ਜਿਹੜਾ ਮੈਰਿਟ ਦੇ ਵਿੱਚ ਆਇਆ। ਇਹ ਵੀ ਇੱਕ ਮੀਲ ਪੱਥਰ ਇਹਦੇ ਨਾਂ ਤੇ ਜਿਹੜਾ ਹੈਗਾ ਦਰਜ ਹੋਇਆ। ਤਾਂ ਮੈਂ ਕਿਉਂਕਿ ਪਿਛਲੀ ਹਿਸਟਰੀ ਤਾਂ ਜ਼ਿਆਦਾ ਨਹੀਂ ਮੈਨੂੰ ਪਤਾ, ਪ- ਪਰ ਜਿਹੜਾ ਜਿੰਨਾ ਕੁ ਮੈਨੂੰ ਪ- ਕ- ਪਤਾ ਕੀਤਾ ਵੀ ਇਹ ਬ- ਕਿ ਇਹ ਤੋਂ ਪਹਿਲਾਂ ਮੈਰਿਟ ਵਾਲੇ ਬੱਚੇ ਕ- ਨਾ ਕੋਈ ਤਾਂ ਪਤਾ ਨਹੀਂ ਲੱਗਿਆ ਵੀ ਹੈਗਾ ਸੀਗਾ, ਪਰ ਜਿੱਥੋਂ ਤੱਕ ਪਤਾ ਲੱਗਿਆ ਵੀ ਇਹ ਕੱਲ੍ਹ ਪਹਿਲੇ ਬੱਚਾ ਹੈ। ਤਾਂ ਸਾਨੂੰ ਸਾਰੇ ਅ, ਸਾਨੂੰ ਤਾਂ ਮਾਣ ਹੈਗਾ ਹੀ ਹੈਗਾ, ਕਿਉਂਕਿ ਦੇਖੋ ਟੀਚਰ ਸਾਹਿਬਾਨ ਜਿਹੜੇ ਹੈਗੇ, ਮੈਡਮ ਦਮਨ ਹੈ ਇਹਨਾਂ ਦੇ ਇੰਚਾਰਜ ਆ, ਬੜੇ ਸਿੰਸੀਅਰ ਹੈ, ਡੈਡੀਕੇਟਡ ਨੇ। ਤਾਂ ਇਹ ਦੂਜੇ ਸਬਜੈਕਟਾਂ ਦੇ ਅਧਿਆਪਕ ਸਾਹਿਬਾਨ ਵੀ ਇਹਨਾਂ ਦੇ ਅ, ਮਿਹਨਤ ਕਰਾਉਂਦੇ ਨੇ। ਤਾਂ ਸਾਡੀ ਸਾਰਿਆਂ ਦੀ ਜਿਹੜੀ ਇੱਕ ਟੀਮ ਵਰਕ ਹੁੰਦੀ ਹੈ, ਟੀਮ ਜਦੋਂ ਪ੍ਰੋਪਰ ਕੰਮ ਕਰਦੀ ਹੈ ਤਾਂ ਉਹਦਾ ਰਿਜ਼ਲਟ ਆਉਣਾ ਸੁਭਾਵਿਕ ਤੌਰ ਤੇ ਹੁੰਦਾ। ਤਾਂ ਸਾਡੇ ਜਿੱਥੇ ਸਕੂਲ ਵਾਸਤੇ ਮਾਣ ਵਾਲੀ ਗੱਲ ਹੈ, ਇਹ ਪਰਿਵਾਰ ਵਾਸਤੇ ਤੇ ਇਹਨਾਂ ਦੇ ਮਦਰ ਫਾਦਰ ਖੜ੍ਹੇ ਨੇ, ਇਹਨਾਂ ਦੀ ਛੋਟੀ ਸਿਸਟਰ ਹੈਗੀ ਆ, ਉਹਨਾਂ ਦੇ ਵੀ ਰਿਜ਼ਲਟ ਅੱਜ ਆਇਆ, ਤਾਂ ਉਹ ਵੀ ਨਾਈਨਟੀ ਟੂ ਪਰਸੈਂਟ ਅੱਠਵੀਂ ਦੇ ਵਿੱਚ ਨੰਬਰ ਲੈ ਕੇ ਗਈ। ਮੈਂ ਉਹਨਾਂ ਨੂੰ ਅਤੇ ਇਹਨਾਂ ਦੇ ਪੇਰੈਂਟਸ ਨੂੰ ਮੁਬਾਰਕਬਾਦ ਦਿੰਦਾ ਵੀ ਇਹਨਾਂ ਬੱਚਿਆਂ ਨੇ ਜਿਹੜਾ ਸਾਡਾ ਅਤੇ ਪੇਰੈਂਟਸ ਦਾ, ਸਕੂਲ ਦਾ ਨਾਂ ਰੋਸ਼ਨ ਕੀਤਾ, ਤਾਂ ਸਾਡੇ ਜ਼ਿਲ੍ਹੇ ਵਾਸਤੇ ਮਾਣ ਵਾਲੀ ਗੱਲ ਹੈ, ਕਿਉਂਕਿ
ਕਈ ਲੋਕਾਂ ਕਈ ਲੋਕਾਂ ਦੀ ਥਿੰਕਿੰਗ ਹੁੰਦੀ ਹੈ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਘੱਟ ਹੁੰਦੀ ਹੈ, ਪਰ ਜਦੋਂ ਇਹੋ ਜਿਹੇ ਬੱਚੇ ਸਾਹਮਣੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਸੋਚ ਜ਼ਰੂਰ ਬਦਲਦੀ ਉਹਨਾਂ ਦੀ।
ਆ ਨਹੀਂ ਸਰ, ਮੈਂ ਇਹ ਗੱਲ ਨਹੀਂ ਕਹਿੰਦਾ ਵੀ ਪ- ਸਕੂਲਾਂ ਵਿੱਚ ਪੜ੍ਹਾਈ ਘੱਟ ਹੁੰਦੀ ਹੈ। ਪੜ੍ਹਾਈ ਟੀਚਰ 'ਤੇ ਡਿਪੈਂਡ ਹੁੰਦੀ ਹੈ ਵੀ ਉਹ ਕਿਸੇ ਵੀ ਸਕੂਲ ਦਾ ਹੋਵੇ, ਗੌਰਮੈਂਟ ਸਕੂਲ ਦਾ ਹੋਵੇ, ਪ੍ਰਾਈਵੇਟ ਸਕੂਲ ਦਾ ਹੋਵੇ। ਤਾਂ ਤੁਸੀਂ ਅ, ਇਹ ਇਹ ਚੀਜ਼ ਨਹੀਂ ਕਹਿ ਸਕਦੇ ਵੀ ਗੌਰਮੈਂਟ ਸਕੂਲਾਂ ਦੇ ਵਿੱਚ ਪੜ੍ਹਾਈ ਘੱਟ ਹੁੰਦੀ ਹੈ, ਕਿਉਂਕਿ ਅ, ਅਸੀਂ ਜਿਹੜੇ ਗੌਰਮੈਂਟ ਸਕੂਲਾਂ ਦੇ ਬੱਚੇ ਦੀ ਓਵਰਆਲ ਡਿਵੈਲਪਮੈਂਟ ਵੱਲ ਧਿਆਨ ਦਿੰਦੇ ਹਾਂ। ਅਸੀਂ ਇਕੱਲਾ ਇੱਕ ਕਿਤਾਬੀ ਕੀੜਾ ਨਹੀਂ ਬਣਾਉਂਦੇ। ਜਿਵੇਂ ਤੁਸੀਂ ਦੇਖਿਆ ਵੀ ਇਹਨਾਂ ਦੇ ਘਰੇ ਆਏ ਹੋ ਤੁਸੀਂ, ਤਾਂ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ ਚਾਹ ਬਣਾਉਂਦੇ ਆ, ਚਾਹ ਦਾ ਕੰਮ ਕਰਦੇ ਆ, ਮਦਰ ਹਾਊਸ ਵਾਈਫ ਹੈਗੇ ਆ। ਤਾਂ ਇਹ ਬੇਟੀ ਘਰ ਦਾ ਕੰਮ ਵੀ ਨਾਲ ਕਰਾਉਂਦੀ ਆ ਉਹਨਾਂ ਦੇ। ਮਤਲਬ ਅਸੀਂ ਇੱਕ ਇਹ ਨਹੀਂ ਕਹਿੰਦੇ ਵੀ ਕੋਈ ਬੱਚਾ ਜਿਹੜਾ ਹੈਗਾ ਕੰਮ ਕਰਾਉਂਦਾ ਜਾਂ ਅਦਰ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦਾ ਤਾਂ ਉਹ ਪਿੱਛੇ ਰਹਿ ਜਾਂਦਾ, ਕਿਉਂਕਿ ਮੈਂ ਤਾਂ ਕਹਿੰਦਾ ਵੀ ਉਹਦਾ ਦਿਮਾਗ ਦੂਜਿਆਂ ਨਾਲੋਂ ਵ- ਵੱਧ ਹੁੰਦਾ, ਕਿਉਂਕਿ ਐਟ ਏ ਟਾਈਮ ਕੋਈ ਡਿਸੀਜਨ ਲੈਣਾ, ਸਪੋਰਟਸਮੈਨ ਹੈ ਜੇ ਉਹਨੇ ਐਟ ਏ ਟਾਈਮ ਡਿਸੀਜਨ ਲੈਣਾ, ਮਿੰਟਾਂ ਸਕਿੰਟਾਂ ਦੀ ਗੇਮ ਹੁੰਦੀ ਹੈ। ਤਾਂ ਇਹ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਉਹਨਾਂ 'ਚ ਬੱਚਿਆਂ 'ਚ ਕੋਈ ਕਮੀ ਪੇਸ਼ੀ ਹੁੰਦੀ ਹੈ। ਤਾਂ ਅ, ਉਹ ਬੱਚੇ ਅ, ਜਿਹੜੇ ਗੌਰਮੈਂਟ ਸਕੂਲਾਂ ਦੀ ਤੁਸੀਂ ਪੜ੍ਹਾਈ ਦੀ ਗੱਲ ਕਰਦੇ ਹੋ, ਤੁਹਾਡੇ ਸਾਹਮਣੇ ਮਿਸਾਲ ਹੈਗੀ ਹੈ।
ਕਿਉਂਕਿ ਇਹ ਗੱਲ ਅਸੀਂ ਇਸ ਲਈ ਕੀਤੀ ਨਾ ਕਿਉਂਕਿ ਇਹਨਾਂ ਨੇ ਕੋਈ ਟਿਊਸ਼ਨ ਵੀ ਨਹੀਂ ਰੱਖੀ ਹੋਈ, ਠੀਕ ਹੈ, ਨਹੀਂ ਤਾਂ ਪ੍ਰਾਈਵੇਟ ਸਕੂਲ 'ਚ ਜਿਸ ਤਰੀਕੇ ਨਾਲ ਬੱਚਾ ਸਕੂਲ 'ਚ ਅੱਡ ਪੜ੍ਹਦਾ ਹੈ, ਟਿਊਸ਼ਨ ਵੱਖਰੀ ਰੱਖਦਾ ਹੈ, ਬੱਚੇ ਕੋਈ ਟਿਊਸ਼ਨ ਵੀ ਨਹੀਂ ਰੱਖੀ, ਤਾਂ ਸਿਹਰਾ ਕਿਤੇ ਨਾ ਕਿਤੇ ਤੁਹਾਡੇ ਸਿਰ ਜ਼ਰੂਰ ਜਾਂਦਾ।
ਸਰ, ਜਿਹੜੇ ਦੇਖੋ, ਮੈਂ ਤਾਂ ਜ- ਜਦੋਂ ਵੀ ਕਲਾਸਾਂ ਦੇ ਵਿੱਚ ਜਾਂਦਾ, ਕਿਸੇ ਵੀ ਗਰੁੱਪ ਦੇ ਵਿੱਚ ਹੈਗੇ, ਸਾਡੀ ਜਿਹੜੀ ਇਹ ਬੇਟੀ ਹੈਗੀ ਆ ਵੋਕੇਸ਼ਨ ਗਰੁੱਪ ਦੀ ਹੈਗੀ ਆ, ਸਾਡੇ ਸਾਰੇ ਟ੍ਰੇਡ ਚੱਲਦੀਆਂ ਸਕੂਲ ਦੇ ਵਿੱਚ। ਮੈਂ ਅਕਸਰ ਕਹਿਣਾ ਉਹਨਾਂ ਵੀ ਟੀਚਰ ਦੇ ਅਕੋਰਡਿੰਗ ਤੁਸੀਂ ਬੱਚਾ ਚੱਲੀ ਚਲੋ, ਤਾਂ ਤੁਸੀਂ ਕਦੇ ਵੀ ਮਾਰ ਨਹੀਂ ਖਾਂਦੇਗੇ, ਕਿਉਂਕਿ ਮੇਨ ਕੰਮ ਅ, ਕ- ਮਕਸਦ ਕੀ ਹੈ ਵੀ ਟੀਚਰ ਜਿਹੜਾ ਪੜ੍ਹਾਉਂਦਾ, ਬੱਚਾ ਜਿਹੜਾ ਉਹਨੂੰ ਧਿਆਨ ਨਾਲ ਸੁਣ ਲੈਂਦਾ, ਪੜ੍ਹ ਲੈਂਦਾ, ਤਾਂ ਉਹ ਕਦੇ ਨਹੀਂ ਮਾਰ ਖਾਂਦਾ। ਮੈਂ ਤਾਂ ਤੁਹਾਨੂੰ ਹੰਡਰਡ ਪਰਸੈਂਟ ਗਾਰੰਟੀ ਨਾਲ ਕਹਿਣਾ ਇਹ ਵੀ ਜਿਹੜਾ ਬੱਚਾ ਟੀਚਰ ਦੇ ਅਕੋਰਡਿੰਗ ਚੱਲਦਾ ਤਾਂ ਉਹ ਨੱਬੇ ਪਰਸੈਂਟ ਤੋਂ ਮਾਰਕਸ ਕਦੇ ਵੀ ਘੱਟ ਨਹੀਂ ਲਾਊਗਾ। ਤਾਂ ਅ, ਜਿਹੜੇ ਹੈਗੇ ਵੀ ਟਿਊਸ਼ਨ ਵਰਕ ਤਾਂ ਦੇਖੋ ਅ, ਇੱਕ ਟ੍ਰੈਂਡ ਚੱਲ ਗਿਆ ਸਾਡਾ, ਕਿਉਂਕਿ ਪੇਰੈਂਟਸ ਨੂੰ ਵੀ ਹੁੰਦਾ ਵੀ ਟਿਊਸ਼ਨ 'ਤੇ ਭੇਜ ਦਿਓ, ਤਾਂ ਪ੍ਰਾਈਵੇਟ ਸਕੂਲਾਂ ਦੇ ਸੰਸਥਾਵਾਂ ਜਿਹੜਾ ਜ਼ਿਆਦਾ ਟਿਊਸ਼ਨ ਵਰਕ ਚੱਲਦਾ। ਤਾਂ ਸਾਡੇ ਤਾਂ ਮੇਰੇ ਖਿਆਲ ਬਹੁਤ ਘੱਟ ਬੱਚੇ ਹੈਗੇ ਆ ਜਿਹੜੇ ਕੋਈ ਜਾਂਦਾ ਵੀ ਹੈ ਮੈਡੀਕਲ ਗਰੁੱਪ ਦੇ ਵਿੱਚ, ਭਲਾ ਕੋਈ ਆਪਦੀ ਮਰਜ਼ੀ ਨਾਲ ਜਾਂਦਾ ਹੋਵੇ। ਤੇ ਮੈਂ ਤਾਂ ਕਹਿੰਦਾ ਟੀਚਰ ਤੋਂ ਤੁਸੀਂ ਇੱਥੇ ਜਿੰਨਾ ਮਰਜ਼ੀ ਕੁਐਸਚਨ ਆਨਸਰ ਕਰੋ, ਸਾਨੂੰ ਟੀਚਰ ਨੂੰ ਉਹਨੂੰ ਵ- ਜ਼ਿਆਦਾ ਇੰਟਰਸਟ ਬਣਦਾ, ਕਿਉਂਕਿ ਇਹ ਬੱਚੇ 'ਤੇ ਡਿਪੈਂਡ ਕਰਦਾ ਬੱਚਾ ਕਿੰਨਾ ਕੁ ਇੰਟਰਸਟ ਨਾਲ ਜਿਹੜਾ ਪੜ੍ਹਦਾ। ਤਾਂ ਗੌਰਮੈਂਟ ਸਕੂਲ ਮੇਰੇ ਖਿਆਲ ਵੀ ਇਸ ਟਾਈਮ 'ਤੇ ਜਿੰਨੀ ਗੌਰਮੈਂਟ ਟੀਚਰ ਧਿਆਨ ਦੇ ਰਿਹਾ ਬੱਚਿਆਂ 'ਤੇ, ਪ- ਪੜ੍ਹਾਈ ਵੱਲ ਧਿਆਨ ਦੇ ਰਿਹਾ, ਅਦਰ ਐਕਟੀਵਿਟੀ ਧਿਆਨ ਦੇ ਰਿਹਾ, ਤਾਂ ਕੋ- ਮੈਨੂੰ ਨਹੀਂ ਲੱਗਦਾ ਵੀ ਉਹ ਕਿ- ਕਿਸੇ ਗੱਲੋਂ ਪ- ਪਿੱਛੇ ਹੈਗੇ ਆ, ਕਿਉਂਕਿ ਅੱਜ ਕੱਲ੍ਹ ਗੌਰਮੈਂਟ ਅਤੇ ਪ੍ਰਾਈਵੇਟ ਸਕੂਲ ਦਾ ਕੋਈ ਕੰਪੀਟੀਸ਼ਨ ਬਰਾਬਰ ਹੈ, ਕੋਈ ਹੈ ਨਹੀਂ ਗਾ।
ਧਰਮਪਾਲ ਜੀ, ਕਿਸ ਤਰੀਕੇ ਦਾ ਲੱਗ ਰਿਹਾ ਹੈ, ਤੁਹਾਡੀ ਬੇਟੀ ਨੇ ਬੜਾ ਤੁਹਾਡਾ ਮਾਣ ਵਧਾਇਆ?
ਸਰ, ਸਾਨੂੰ ਬਹੁਤ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ, ਸਾਡੀ ਬੱਚੀ ਨੇ ਸਾਡਾ ਨਾਮ ਰੋਸ਼ਨ ਕੀਤਾ ਜੀ। ਨਾਲ ਧੰਨਵਾਦ ਅਸੀਂ ਕਰਦੇ ਹਾਂ ਸਟਾਫ ਦਾ, ਸਾਰੇ ਸਕੂਲ ਸਟਾਫ ਦਾ ਜੀ, ਪ੍ਰਿੰਸੀਪਲ ਸਰ ਦਾ। ਪੂਰੀ ਇਹਨਾਂ ਨੇ ਦਿਲੋਂ ਮਿਹਨਤ ਕਰਕੇ ਬੱਚੀ ਨੂੰ ਪੜ੍ਹਾ ਕੇ ਸਾਡੀ ਨੂੰ ਇੱਥੇ ਤੱਕ ਪਹੁੰਚਾਇਆ ਜੀ। ਪਰ ਬੱਚੀ ਸਾਡੀ ਬਹੁਤ ਇੰਟੈਲੀਜੈਂਟ ਹੈ, ਸਾਡੇ ਨਾਲ ਘਰ ਦੇ ਕੰਮ ਵਿੱਚ ਵੀ ਬਹੁਤ ਹੈਲਪ ਕਰਾਉਂਦੀ ਹੈ ਜੀ। ਅਤੇ ਮੈਂ ਚਾਹ ਦਾ ਕੰਮ ਕਰਦਾ ਜੀ, ਮੇਰੀ ਚਾਹ ਦੀ ਸਟਾਲ ਆ ਛੋਟੀ ਜੀ, ਅਤੇ ਸਾਰਾ ਦਿਨ ਜਾਣੀ ਕਿ ਕੰਮ ਦੇ ਵਿੱਚ ਬਸ ਆਪਦਾ ਟਾਈਮ ਬਿਜ਼ੀ ਕਰ ਰਹਿੰਦਾ ਵਾ ਸਾਡਾ ਜੀ। ਅਤੇ ਇਹਨਾਂ ਨੂੰ ਵਿਚਾਰਿਆਂ ਨਾਲ ਥੋੜ੍ਹੀ ਮੋਟੀ ਸਾਡੇ ਨਾਲ ਹੈਲਪ ਕਰਾਉਣੀ ਪੈਂਦੀ ਹੈ ਜੀ। ਪਰ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਸਾਡੀ ਬੱਚੀ ਨੇ ਬਹੁਤ ਵੱਡਾ ਕੰਮ ਕੀਤਾ ਜੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੱਚੇ ਹੈ ਜੀ, ਦੋ ਬੇਟੀਆਂ ਇੱਕ ਬੇਟਾ ਜੀ।
ਹੁਣ ਲੱਗ ਰਿਹਾ ਕਿ ਬੇਟੀ ਕਿਤੇ ਬੇਟੇ ਨਾਲੋਂ ਬਹੁਤ ਵਧੀਆ ਅੱਗੇ ਜਾ ਰਹੀ ਹੈ?
ਹਾਂਜੀ ਸਰ, ਬਹੁਤ ਹੀ ਮੈਂ ਅੱਗੇ ਕਿਹਾ ਜੀ, ਬਾਕੀ ਬੇਟੀਆਂ ਦਾ ਨਾਂ ਬਾਕੀ ਬਹੁਤ ਉੱਚਾ ਹੋ ਚੁੱਕਾ ਵਾ ਅੱਜ ਦੇ ਟਾਈਮ 'ਚ ਜੀ। ਆਪਾਂ ਕਹਿੰਦੇ ਬੇਟਾ ਬੇਟੇ ਨਾਲ ਉੱਤੇ ਬੇਟੀਆਂ ਹੋ ਚੁੱਕੀਆਂ ਅੱਜ ਕੱਲ੍ਹ ਜੀ। ਅਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ। ਅਸੀਂ ਕਹਿੰਦੇ ਪਰਮਾਤਮਾ ਨੂੰ ਬਹੁਤ ਅੱਗੇ ਲੈ ਕੇ ਜਾਵੇ ਜੀ ਬਹੁਤ।
ਹਾਂਜੀ, ਕਿਵੇਂ ਲੱਗ ਰਿਹਾ ਤੁਹਾਡੀ ਬੇਟੀ ਅੱਜ ਜਿਵੇਂ ਪੂਰੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ?
ਹਾਂਜੀ, ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ। ਸਾਡੀ ਵੀ ਮਤਲਬ ਬਹੁਤ ਵਧੀਆ ਕੀਤਾ ਸਾਡੇ ਵਾਸਤੇ, ਬ- ਸਾਡੀ ਬੇਟੀ ਨੇ ਸਾਡਾ ਸਿਰ ਉੱਚਾ ਕੀਤਾ। ਜਿਹਨੂੰ ਅਸੀਂ ਪਰੇਸ਼ਾਨ ਹੁੰਦੇ ਸੀ, ਹਾਏ ਬੇਟੀ ਹੋ ਗਈ, ਪਰ ਹੁਣ ਮਾਣ ਹੋ ਰਿਹਾ ਵੀ ਸਾਡੀ ਬੇਟੀ ਨੇ ਸਾਡਾ ਬਹੁਤ ਵਧੀਆ ਕੀਤਾ।
ਜੀਵਨ ਸਫਲ ਹੋ।
ਜਿਸ ਤਰੀਕੇ ਨਾਲ ਪਹਿਲੇ ਹੁੰਦਾ ਸੀਗਾ ਕਿ ਬੇਟੀ ਹੋਣ ਤੇ ਕੁੜੀ ਘਰੇ ਹੋ ਜਾਂਦੀ ਸੀ, ਤਾਂ ਲੋਕ ਸੋਚਦੇ ਸੀ ਵੀ ਕੁੜੀ ਜੰਮ ਪਈ ਹੈ, ਉਸ ਵਕਤ ਤੇ ਅੱਜ ਦੇ ਹਾਲਾਤ ਕਿਵੇਂ ਦੇਖਦੇ ਹੋ?
ਬਹੁਤ ਅੱਛੇ ਲੱਗ ਰਹੇ ਹਾਲਾਤ ਵੀ। ਅਸੀਂ ਤਾਂ ਕਹਿੰਦੇ ਵੀ ਬੇਟੀਆਂ ਬਹੁਤ ਹੀ ਅੱਛੀਆਂ ਹੈ, ਬਹੁਤ ਹੀ ਵਧੀਆ, ਵੀ ਬੇਟੀਆਂ ਨੂੰ ਸਭ ਤੋਂ ਵੱਧ ਮਾਣ ਦੇਣਾ ਚਾਹੀਦਾ।
ਤਾਂ ਬਿਲਕੁਲ ਇਹ ਪਰਿਵਾਰ ਜਿਹੜੇ ਨੇ, ਇਹਨਾਂ ਦੇ ਦਾਦਾ ਜੀ ਨੇ। ਹਾਂਜੀ, ਕਿਵੇਂ ਲੱਗ ਰਿਹਾ ਤੁਹਾਡੀ ਪੋਤੀ ਨੇ ਬੜਾ ਨਾਮ ਰੋਸ਼ਨ ਕਰ ਦਿੱਤਾ?
ਵਧੀਆ ਜੀ ਵਧੀਆ, ਬਹੁਤ ਸੋਹਣਾ।
ਬਹੁਤ ਸੋਹਣਾ।
ਖੁਸ਼ ਹੋ ਅੱਜ ਪੂਰੇ?
ਹਾਂਜੀ ਹਾਂਜੀ, ਖੁਸ਼ੀ ਦੇ ਆਂਸੂ ਆ ਰਹੇ ਆ ਕਿ ਅੱਗੋਂ ਹੋਰ ਅੱਗੇ ਤਰੱਕੀ ਕਰਾਵਾਂਗੇ ਆਪਾਂ ਵੱਧ ਤੋਂ ਵੱਧ, ਜਿੱਥੋਂ ਤੱਕ ਹੋਇਆ। ਬਹੁਤ ਖੁਸ਼ੀ ਹੈ,
ਬਹੁਤ ਪਿਆਰ ਕਰਦੀ ਕਹਿੰਦੇ ਤੁਹਾਨੂੰ ਵੀ ਹੈ,
ਬਹੁਤ ਜ਼ਿਆਦਾ ਜੀ, ਬਹੁਤ ਇੱਜ਼ਤ ਮਾਣ ਹੈ। ਹਾਂਜੀ,
ਤੁਹਾਡੀ ਬਹੁਤ ਲਾਡਲੀ ਹੈ ਕਹਿੰਦੇ।
ਬਹੁਤ ਜ਼ਿਆਦਾ ਜੀ। ਇੰਨਾ ਮਾਂ ਪਿਓ ਨਾਲ ਜਿੰਨਾ ਸਾਡੇ ਨਾਲ ਹੈ,
ਅੱਛਾ,
ਬਹੁਤ ਜ਼ਿਆਦਾ ਕਰਦੀ ਹੈ। ਅੱਗੋਂ ਹੋਰ ਅਸੀਂ ਤੁਹਾਨੂੰ ਕਹਿੰਦੇ ਕਿ ਪੜ੍ਹੇ, ਮਹਾਰਾਜ ਇਹਨੂੰ ਬੁੱਧੀ ਬਖਸ਼ੇ, ਬਲ ਬਖਸ਼ੇ ਕਿ ਵੱਧ ਤੋਂ ਵੱਧ ਪੜ੍ਹਾਈ ਲਿਖਾਈ ਕਰਾਵਾਂਗੇ, ਜਿੱਥੋਂ ਤੱਕ ਸਾਡਾ ਜ਼ੋਰ ਹੈ ਨਾ, ਵੱਧ ਤੋਂ ਵੱਧ।
ਕੀ ਬਣਨਾ ਵੇਖਣਾ ਚਾਹੁੰਦੇ ਹੋ?
ਇਹਨੂੰ ਕੋਈ ਨਾ ਕੋਈ ਆਫੀਸਰ ਬਣਾਵਾਂਗੇ, ਆਫੀਸਰ।
ਇਹਦੇ ਪਿਤਾ ਚਾਹ ਦਾ ਕੰਮ ਕਰਦੇ ਆ, ਤੁਸੀਂ ਬੜੇ ਜਜ਼ਬਾਤੀ ਹੋ ਰਹੇ ਹੋ, ਅੱਖਾਂ 'ਚ ਪਾਣੀ ਆ ਗਿਆ ਤੁਹਾਡੇ।
ਉਹ ਇੰਝ ਹੈ ਨਾ ਜੀ ਕਿ ਅਸੀਂ ਸਾਡੇ ਅਸੀਂ ਕਹਿੰਦੇ ਕਿ ਸਾਡੇ ਘਰ 'ਚ ਕੋਈ ਨਾ ਕੋਈ ਰੋਸ਼ਨ ਸਾਡਾ ਨਾਂ ਕਰੇ।
ਉਹ ਕੰਮ ਅੱਜ ਹੋ ਗਿਆ,
ਹਾਂਜੀ, ਅੱਗੋਂ ਹੋਰ ਵੀ ਕਰੇ
ਹੋਰ ਵੀ ਕਰੇ।
ਕਿ ਅਸੀਂ ਜਿੱਥੋਂ ਤੱਕ ਜ਼ੋਰ ਲਾਵਾਂਗੇ ਪੂਰੀ ਪੜ੍ਹਾਵਾਂਗੇ ਇਹਨੂੰ।
ਠੀਕ ਤਾਂ ਇਹ ਇਹਨਾਂ ਦੇ ਦਾਦਾ ਜੀ ਨੇ, ਬੜੇ ਹੌਸਲੇ ਵਾਲੇ ਨੇ, ਬੜੇ ਹਿੰਮਤ ਵਾਲੇ ਨੇ, ਜੋ ਕਿ ਇਹਨਾਂ ਨੂੰ ਹੋਰ ਅੱਗੇ ਵੱਧਦਾ ਵੇਖਣਾ ਚਾਹੁੰਦੇ ਨੇ। ਸੀਆ ਬੇਟਾ, ਮਾਤਾ ਪਿਤਾ ਦੇ ਸੁਪਨੇ ਬਹੁਤ ਵੱਡੇ ਨੇ, ਹੁਣ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ।
ਹਾਂਜੀ, ਕਰਾਂਗੇ, ਕੋਈ ਨਹੀਂ, ਲੱਗਾਂਗੇ, ਆਫਿਸਰ ਲੱਗਾਂਗੇ।
ਤਾਂ ਬਿਲਕੁਲ ਇਹ ਪਰਿਵਾਰ ਪੂਰਾ ਸੀਗਾ। ਆ ਬਿਲਕੁਲ ਆਖਰੀ ਪਲ ਜਿਹੜੇ ਨੇ ਭਾਵੁਕ ਕਰਨ ਵਾਲੇ ਨੇ, ਕਿਉਂਕਿ ਆ, ਦਾਦਾ ਤੇ ਪੋਤੀ ਪੋਤੇ ਦਾ ਰਿਸ਼ਤਾ ਜਿਹੜਾ ਹੁੰਦਾ ਹੈ ਇੱਕ ਮਾਂ ਪਿਓ ਨਾਲੋਂ ਵੀ ਕਿਤੇ ਨਾ ਕਿਤੇ ਵੱਧ ਕੇ ਹੁੰਦਾ। ਕਹਿੰਦੇ ਨੇ ਕਿ ਅ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ, ਤਾਂ ਉਸੇ ਉਹੀ ਗੱਲ ਇੱਥੇ ਵੇਖਣ ਨੂੰ ਮਿਲੀ ਹੈ। ਤਾਂ Dainik Savera ਵੱਲੋਂ ਵੀ ਸੀਆ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਅਤੇ ਇਹਦੇ ਸੁਨਹਿਰੇ ਭਵਿੱਖ ਦੀ ਅਸੀਂ ਵੀ ਕਾਮਨਾ ਕਰਦੇ ਹਾਂ। ਫਰੀਦਕੋਟ ਤੋਂ Dainik Savera ਲਈ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।